328 ਸਰੂਪਾਂ ਤੇ ਪਹਿਲਾਂ ਤੇ ਉਹ ਜਿਹੜਾ ਵਿਰਾਸਤੀ ਮਾਰਗ ਤੇ ਧਰਨਾ ਕਦੋਂ ਦਾ ਲੱਗਾ? ਉਦੋਂ ਦਾ ਹੀ ਲੱਗਾ ਜਦੋਂ ਦੀ ਸਰਕਾਰ ਹੈ ਇੱਥੇ।
ਲਗਭਗ 5 ਸਾਲ, 5 ਸਾਲ ਹੋ ਗਏ ਲਗਭਗ ਜੀ।
5 ਸਾਲ ਹੋ ਗਏ, 4 ਸਾਲ ਮਾਨ ਸਾਹਿਬ ਦੀ ਸਰਕਾਰ ਨੂੰ ਹੋ ਗਏ।
ਹਾਂ।
ਮਾਨ ਸਾਹਿਬ ਦੀ ਸਰਕਾਰ ਦਾ gurbani ਤੋਂ ਕੋਈ ਫੇਥ ਹੈਗਾ? ਨੁਕਤਾਚੀਨੀ ਹੋ ਜਾਂਦੀ ਇਸ ਗੱਲ ਦੀ, ਕਿਉਂਕਿ ਮੈਂ ਗੁਰਸਿੱਖਾਂ ਦੇ ਘਰ 'ਚ ਜਨਮ ਲਿਆ, ਮੇਰਾ ਵੀ gurbani ਨਾਲ ਪਿਆਰ ਹੈ।
ਜੀ ਜੀ ਜੀ। ਹਾਂ ਜੀ।
ਮੈਨੂੰ ਹੁਣ ਕੋਈ ਇਹ ਨਾ ਕਹੇ ਵੀ ਤੂੰ ਟਾਈ ਲਾ ਕੇ ਬੋਲੀ ਜਾਂਦਾ। ਮੈਂ gurbani ਨੂੰ ਮੰਨਣ ਵਾਲਾ ਬੰਦਾ, ਸਿੱਖ ਇਤਿਹਾਸ ਨੂੰ ਪੜ੍ਹਨ ਵਾਲਾ ਬੰਦਾ। 4 ਸਾਲ ਪੰਜਾਬ ਸਰਕਾਰ ਕੀ ਕਰ ਰਹੀ?
ਹੂੰ
ਜਦੋਂ ਮੇਰੇ ਕੋਲ ਕੱਲ੍ਹ ਦੀ ਅਖਬਾਰ 'ਚੋਂ ਮੈਂ ਕਿਤੋਂ ਫੋਟੋ ਲੱਭੀਆਂ, ਉਹਨਾਂ ਤਿੰਨ ਬੀਬੀਆਂ ਦੇ ਫੋਟੋ ਆਈਆਂ ਜਿਨ੍ਹਾਂ ਨੇ ਸ਼੍ਰੋਮਣੀ ਕਮੇਟੀ ਦੇ ਮੌਰਾਂ ਤੋੜਤੀਆਂ ਸੀ, ਕਿਸੇ ਦੇ ਲੱਤਾਂ ਤੋੜਤੀਆਂ, ਕਿਸੇ ਦੀਆਂ ਬਾਹਾਂ ਤੋੜਤੀਆਂ।
ਹਾਂ।
ਸ਼੍ਰੋਮਣੀ ਕਮੇਟੀ ਉਹਨਾਂ ਲੋਕਾਂ ਨੂੰ ਇਨਸਾਫ ਦਊ?
ਹੂੰ
ਫਿਰ ਨਾਲ ਸਵਾਲ ਇਹ ਵੀ ਆ ਜਾਂਦਾ ਨਾ, ਸ਼੍ਰੋਮਣੀ ਕਮੇਟੀ ਸਿੱਖ ਸਿਧਾਂਤਾਂ ਤੇ ਸਿੱਖ ਰਹੁ ਰੀਤਾਂ ਤੇ ਪਹਿਰਾ ਦੇਣ ਜੋਗੀ ਹੈਗੀ ਹੈ?
ਹੂੰ
ਨਹੀਂ ਹੈਗੀ।
ਹੂੰ
ਮੈਂ ਹੋਰ ਗੱਲ ਕਰ ਰਿਹਾ, ਸ਼੍ਰੋਮਣੀ ਕਮੇਟੀ ਨੂੰ ਕੋਈ ਹੋਰ ਚਲਾ ਰਿਹਾ,
ਜੀ। ਹੂੰ
ਉਹ ਲੋਕ ਚਲਾ ਰਹੇ ਆ ਜਿਹੜਾ ਸਿੱਖ ਰਹੁ ਰੀਤਾਂ ਦਾ ਭਰੇ ਬਾਜ਼ਾਰ, ਸ਼ਰੇ ਬਾਜ਼ਾਰ ਜਲੂਸ ਨਿਕਲਦਾ ਵੇਖਣਾ ਚਾਹੁੰਦੇ ਆ।
ਹੂੰ
ਇਹ ਹੁਣ ਸਾਰੇ ਸਮਝ ਜਾਣ।
ਜੀ।
ਤੇ ਮੈਂ ਇਸ ਗੱਲ ਨੂੰ ਇਸ ਤਰੀਕੇ ਨਾਲ ਨਹੀਂ ਵੇਖਦਾ। ਵਡਾਲਾ ਸਾਹਿਬ ਦਾ ਸੰਘਰਸ਼ ਹੈ, ਵਡਾਲਾ ਸਾਹਿਬ ਦੇ ਉਸ ਸੰਘਰਸ਼ ਨੂੰ ਸਲਾਮ ਹੈ ਜਿਹੜੀ ਸ਼੍ਰੋਮਣੀ ਕਮੇਟੀ ਚਿੱਠੀ ਕੱਢਦੀ ਆ। ਸਵਰਨ ਸਿੰਘ ਘੋਟਣਾ ਐਸਪੀ, ਜਿਹਨੇ ਸੈਂਕੜੇ ਮੁੰਡੇ ਕੋਹ ਕੋਹ ਕੇ ਮਾਰੇ, ਉਹਦੇ ਭੋਗ ਵਾਸਤੇ ਚਿੱਠੀ ਕੱਢਦੀ ਵੀ ਤੁਸੀਂ ਜਲੰਧਰ ਜਾ ਕੇ ਗੜੇ ਜਿੱਥੇ ਅਰਬਨ ਅਸਟੇਟ 'ਚ ਉਹਦੇ ਭੋਗ ਤੇ ਜਾਓ।
ਹਾਂ,
ਉਹ ਮਨਾ ਕਰਦਾ, ਮੈਂ ਨਹੀਂ ਜਾਣਾ।
ਮੈਂ ਨਹੀਂ ਜਾਣਾ। ਸਹੀ।
ਫੇਰ ਉਹਨੂੰ ਮੱਕੜ ਸਾਹਿਬ ਸੱਦਦੇ ਆ, ਉਹ ਕਹਿੰਦਾ ਨੌਕਰੀ ਤੋਂ ਕੱਢਣਾ ਤਾਂ ਕੱਢ ਦਿਓ।
ਹਾਂ
ਇਹ ਆ ਸਿੱਖੀ ਸਪਿਰਿਟ।
ਜੀ।
ਸਵਰਨ ਸਿੰਘ ਘੋਟਣ ਦੀ ਗੱਲ ਮੈਂ ਕਿਉਂ ਕਰ ਰਿਹਾ? ਮੇਰੇ ਫਾਦਰ ਕਪੂਰਥਲੇ ਸਦਰ ਥਾਣੇ ASI ਸੀ, ਸਵਰਨ ਸਿੰਘ ਘੋਟਣਾ ਉੱਥੇ ਸਬ ਇੰਸਪੈਕਟਰ ਸੀ।
ਹੂੰ ਹੂੰ
ਮੈਂ ਬਚਪਨ 'ਚ ਵੇਖਦਾ ਰਿਹਾ ਉਹ ਕਿਸ ਕਿਸਮ ਦਾ ਬੰਦਾ ਸੀ ਤੇ ਕੀ ਕੁਛ ਕਰਦਾ ਰਿਹਾ ਸੀ। ਸ਼੍ਰੋਮਣੀ ਕਮੇਟੀ ਦੀ ਇਹ ਕਿਹੜੀ ਐਸੀ ਮਜਬੂਰੀ ਸੀ ਵੀ ਇਹਨੂੰ ਘੋਟਣੇ ਨੂੰ ਭੋਗ ਤੇ ਭੇਜਣ ਵਾਸਤੇ ਰਾਗੀ ਇੱਥੋਂ ਭੇਜਣੇ ਪਏ?
ਰਾਗੀ ਇੱਥੋਂ ਭੇਜਣੇ ਪਏ, ਬਿਲਕੁਲ ਬਿਲਕੁਲ।
ਬੜੀਆਂ ਗੱਲਾਂ ਵਾ, ਜੋ ਬਾਤ ਨਿਕਲੇਗੀ ਤਾਂ ਬਹੁਤ ਦੂਰ ਤਲਕ ਜਾਏਗੀ। ਇਹਨਾਂ ਗੱਲਾਂ ਨੂੰ ਮੈਂ ਇਦਾਂ ਨਹੀਂ ਮੰਨਦਾ। ਪੰਜਾਬ ਸਰਕਾਰ ਵੀ ਜੇ ਸੁਹਿਰਦ ਹੈ ਤਾਂ ਉਹਨਾਂ ਗੱਲਾਂ ਨੂੰ ਗਰਾਊਂਡ ਲੈਵਲ ਤੇ ਕਰਕੇ ਦਿਖਾਵੇ ਲੋਕਾਂ ਨੂੰ।
ਉਹਦੇ ਵਿੱਚ ਨਾ ਗੜਗੱਜ ਸਾਹਿਬ ਦਾ ਬਿਆਨ ਆਇਆ, ਜਿਹੜੇ ਸਾਡੇ ਨਵੇਂ ਜਥੇਦਾਰ ਨੇ, ਉਹਨਾਂ ਨੇ ਕਿਹਾ ਵੀ ਜਿਹੜੀ ਸਰਕਾਰ ਆ ਉਹਨੂੰ ਧਾਰਮਿਕ ਮਾਮਲਿਆਂ ਵਿੱਚ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ।
ਨਹੀਂ ਚਲੋ ਹੁਣ ਗੜਗੱਜ ਸਾਹਿਬ ਮੈਨੂੰ, ਮੈਂ ਓਪਨ ਆਫਰ ਕਰਦਾ, ਗੜਗੱਜ ਸਾਹਿਬ ਮੈਨੂੰ ਚਿੱਠੀ ਕੱਢ ਕੇ ਅਕਾਲ ਤਖਤ ਸਾਹਿਬ ਤੇ ਤਲਬ ਕਰਨ, ਫੇਰ ਮੈਂ ਦੱਸੂਗਾ ਵੀ ਜੇ ਤੁਸੀਂ ਤਾਂ ਧਰਮ ਦਾ ਕੰਮ ਕਰਨ ਜੋਗੇ ਨਹੀਂ ਗੇ, ਜੇ ਸਰਕਾਰ ਨੇ ਭਾਵੇਂ ਸਿਆਸੀ ਸਟੰਟ ਵਾਸਤੇ ਕੀਤਾ ਤੇ ਤੁਹਾਨੂੰ ਉਹ ਚੰਗਾ ਨਹੀਂ ਲੱਗ ਰਿਹਾ। ਇਹਦਾ ਮਤਲਬ ਤੁਸੀਂ ਚਾਹੁੰਦੇ ਹੋ ਵੀ ਇਹ ਮੁੱਦੇ ਚੱਲਦੇ ਰਹਿਣ, ਮੈਂ ਤੁਹਾਨੂੰ ਉਹ ਵਰਡਿੰਗ ਅਗਲੀ ਵੀਡੀਓ 'ਚ ਪੜ੍ਹ ਕੇ ਸੁਣਾਉਂਗਾ ਜਿਹੜੀ ਸ਼੍ਰੋਮਣੀ ਕਮੇਟੀ ਨੇ ਕਿਤਾਬ ਛਾਪੀ ਸੀ ਸਿੱਖ ਇਤਿਹਾਸ ਦੀ 1999 'ਚ।
ਜੀ।
गुरु नानक का गुरु मुसलमान था, उसका मुस्लिम औरत के साथ निकाह हुआ।
हाँ। ਜੀ।
ਠੀਕ ਹੈ, ਇਹ ਸਾਰੇ ਵਰਡ ਮੇਰੇ ਕੋਲ ਲਿਖੇ ਪਏ ਆ। ਤੇ ਜਿਹੜੀ ਸ਼੍ਰੋਮਣੀ ਕਮੇਟੀ ਨੇ ਮਤਾ ਪਾਇਆ ਸੀ ਕਿਤਾਬਾਂ ਛਾਪਣ ਵਾਸਤੇ, ਉਹ ਮਤੇ ਦਾ ਨੰਬਰ ਵੀ ਹੈਗਾ, ਤਰੀਕ ਵੀ ਹੈਗੀ।
ਜੀ ਹਾਂ,
ਗੜਗੱਜ ਸਾਹਿਬ ਦੱਸੋ ਜਰਾ, ਸੋਹਣੀ ਪੇਚਾਂ ਵਾਲੀ ਪੱਗ ਬੰਨ੍ਹ ਕੇ ਤੁਸੀਂ 3 ਫੁੱਟੀ ਸ੍ਰੀ ਸਾਹਿਬ ਫੜ ਕੇ ਤੇ ਤੁਸੀਂ ਲੋਕਾਂ ਨੂੰ ਗਿਆਨ ਵੰਡਦੇ, ਲੋਕੀ ਇਦਾਂ ਯਕੀਨ ਨਹੀਂ ਕਰਦੇ। ਧਾਰਮਿਕ ਮਾਮਲਿਆਂ ਵਿੱਚ ਦਖਲ ਜੇ ਸਰਕਾਰ ਨੇ ਤਾਂ ਦੇਣ ਦੀ ਨੌਬਤ ਆਈ ਜੇ ਤੁਸੀਂ ਕਾਸੇ ਜੋਗੇ, ਜੇ ਤੁਸੀਂ ਕਾਹੇ ਜੋਗੇ ਹੋਵੋ।
ਤੁਸੀਂ ਕਾਹੇ ਜੋਗੇ ਨਹੀਂ। ਬਿਲਕੁਲ। ਇਹੋ ਗਿਆਨੀ ਰਘਬੀਰ ਸਿੰਘ ਜੀ ਦਾ ਬਿਆਨ ਵੀ ਆਇਆ ਵਾ ਵੀ ਸਰਕਾਰ ਨੇ ਜੇ ਪਹਿਲ ਕਦਮੀ ਕੀਤੀ ਤੇ ਬਹੁਤ ਵਧੀਆ ਕਦਮ ਆ।
ਗਿਆਨੀ ਰਘਬੀਰ ਸਿੰਘ ਦਾ ਆਪਣਾ ਹੁਣ ਏਜੰਡਾ ਵਾ। ਗਿਆਨੀ ਰਘਬੀਰ ਸਿੰਘ ਜਦੋਂ ਸਿਰ ਸੁੱਟ ਕੇ ਆਪਣੇ ਆਕਾ ਦਾ ਹੁਕਮ ਮੰਨੀ ਜਾਂਦੇ ਸੀ, ਮੈਂ ਗਿਆਨੀ ਰਘਬੀਰ ਸਿੰਘ ਨੂੰ ਉਦੋਂ ਇੱਕ ਬੇਨਤੀ ਕੀਤੀ ਸੀ ਕਿਸੇ ਚੈਨਲ ਤੋਂ ਵੀਡੀਓ ਰਾਹੀਂ ਵੀ ਜਥੇਦਾਰ ਸਾਹਿਬ ਤੁਹਾਡਾ ਫੌਰਨ 'ਚ ਕੀ ਬੀਜਿਆ ਵਾ ਜਿਹੜਾ ਤੁਸੀਂ ਉੱਥੇ ਲੈਣ ਜਾਂਦੇ ਜੀ? ਜਥੇਦਾਰ ਵਿਦੇਸ਼ ਕੀ ਕਰਨ ਜਾਂਦਾ? ਉੱਥੇ ਲਿਫਾਫੇ ਲੈਣ ਜਾਂਦੇ ਆ। ਇੱਕ ਜਥੇਦਾਰ ਹੋਵੇ, ਤਨਖਾਹ ਉਹਦੀ 60,000 ਹੋਵੇ ਤੇ ਅੱਜ ਉਹ 200 ਕਰੋੜ ਦੀ ਪ੍ਰਾਪਰਟੀ ਦਾ ਮਾਲਕ ਹੋਵੇ, ਭਾਵੇਂ ਗੁਰਬਚਨਾ ਹੋਵੇ ਭਾਵੇਂ ਹੋਰ ਕੋਈ ਹੋਵੇ, ਮੈਂ ਗੁਰਬਚਨਾ ਨਾਂ ਲਿਆ ਮੈਂ ਉਹਨੂੰ ਸਿੰਘ ਨਹੀਂ ਕਹਿ ਸਕਦਾ, ਕਿਉਂਕਿ ਗੁਰਬਚਨ ਸਿੰਘ ਨੂੰ ਮੈਂ ਦੱਸ ਦਿਆਂ ਮੈਂ ਗੁਰਬਚਨ ਦੀ ਜਿਹੜੀ ਉਹ ਗੱਲਾਂ ਕਿਉਂ ਕਰਦਾ।
ਕੋਈ ਵੀ ਹੋਵੇ ਜੀ। ਜੀ,
ਗੁਰਬਚਨ ਦੀ ਵੀਡੀਓ ਇੱਕ ਵਾਰ ਸੁਣੀ ਸੀ 2014 ਚ, ਹਜ਼ੂਰ ਸਾਹਿਬ ਜਾ ਕੇ ਲੋਕਾਂ ਨੂੰ ਕਥਾ 'ਚ ਗਿਆਨ ਵੰਡ ਰਿਹਾ ਸੀ। ਕਥਾ ਕੀ ਕਰ ਰਿਹਾ ਸੀ? ਸਾਡੇ ਅੰਦਰ ਕਿਤੇ ਹਉਮੈ ਤੇ ਨਹੀਂ, ਸਾਡੇ ਅੰਦਰ ਕਿਤੇ ਹੰਕਾਰ ਤੇ ਨਹੀਂ। ਇਹ ਉਹ ਉਦੋਂ ਲਾਹਨਤੀ ਜ਼ਮੀਰ ਦੀ ਇਹਨੂੰ ਲਾਹਨਤਾਂ ਨਹੀਂ ਪਾਉਂਦੀ। ਤੂੰ ਲੋਕਾਂ ਨੂੰ ਗਿਆਨ ਦੇਣ ਦਾ, ਉਪਦੇਸ਼ ਦੇਣ ਦਾ ਕੀ ਅਧਿਕਾਰ ਰੱਖਦਾ? ਤੇਰੀ ਆਪਣੀ ਕਰਤੂਤ ਕੀ ਹੈ? 20 ਕਿਲੋ ਦੁੱਧ ਸ਼੍ਰੋਮਣੀ ਕਮੇਟੀ ਦੇ ਲੰਗਰ ਦੇ ਵਿੱਚੋਂ ਤੇਰੇ ਘਰ ਜਾਂਦਾ ਰਿਹਾ। ਤੇਰਾ ਮੁੰਡਾ ਜਿਹੜਾ ਵਾ ਹੱਡਾ ਰੋਡ ਤੇ ਪਸ਼ੂਆਂ ਦਾ ਵਪਾਰ ਕਰਦਾ, 5 ਸਟਾਰ 3 ਸਟਾਰ ਹੋਟਲ ਤੇਰਾ ਮੁਕਤਸਰ ਦੇ ਵਿੱਚ ਹੈ। ਇਹ ਕਿੱਥੋਂ ਬਣਿਆ? ਇਹ ਕਿੱਥੋਂ ਆਏ ਆ? ਕਿਤੇ ਤੇਰੀ ਇਹ ਤਾਂ ਨਹੀਂ ਪੰਥ ਦੋਖੀਆਂ ਦੇ ਨਾਲ ਤੂੰ ਰਲਿਆ ਤੇ ਸਾਰੀਆਂ ਗੱਲਾਂ ਨੂੰ ਢੱਕਣਾ। ਮੈਂ ਹੁਣ ਜ਼ਿਆਦਾ ਗੱਲ ਕਰੂੰਗਾ ਤੇ ਢਿੱਡ ਆਪਣਾ ਨੰਗਾ ਹੋਊਗਾ। ਸ਼੍ਰੋਮਣੀ ਕਮੇਟੀ ਦੀ ਗੁਰੂ ਗ੍ਰੰਥ ਸਾਹਿਬ ਪਬਲੀਕੇਸ਼ਨ ਵਿੰਗ ਦੇ ਵਿੱਚ ਕਿਹੜੇ ਕਿਹੜੇ ਬਾਬੇ ਦੇ ਕਿੰਨੇ ਕਿੰਨੇ ਚੇਲੇ ਆ ਜਿਹੜੇ ਸਿੱਖ ਬਣ ਕੇ ਲੱਗੇ?
ਕਹਿੰਦੇ ਗਿਆਨੀ ਗੁਰਬਚਨ ਸਿੰਘ ਨੂੰ ਵੀ ਮਾਫੀ ਦੇਣ ਦੀ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਹੈ।
ਇਹਦੇ ਜਥੇਦਾਰ ਸਾਹਿਬ ਜਵਾਬ ਦੇਣਗੇ। ਵੇਖੋ, ਮੈਂ ਇੱਕ ਸਿੱਖ ਆ, ਸਿੱਖਾਂ ਦੇ ਘਰ 'ਚ ਜਨਮ ਲਿਆ, ਵਿਰਾਸਤੀ ਆ, ਸਾਡੀ ਵਿਰਾਸਤ ਆ, ਮੈਂ ਪੰਜਾਬੀ ਆ। ਜੇ ਸਿੱਖ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਿਨਾਂ ਕਿਸੇ ਵਧੀਆ ਮਾਪਦੰਡ ਦੇ ਗੁਰਬਚਨ ਨੂੰ ਮਾਫ ਕਰਦੇ ਆ ਤੇ ਮੈਂ ਗੋਹੇ ਤੇ ਪਾਥੀਆਂ ਲੈ ਕੇ ਜਾਊਂ ਜਥੇਦਾਰ ਦੇ ਘਰ। ਮੈਂ ਤੇ ਮੱਝ ਦਾ ਤਾਜ਼ਾ ਫੋਸ ਉਹਦੇ ਮੂੰਹ ਤੇ ਮਾਰੂ, ਮੈਂ ਜਾਊਂ ਲੈ ਕੇ।
ਇੱਕ ਸਵਾਲ ਹੋਰ ਹੈ ਜਥੇਦਾਰ ਸਾਹਿਬ ਨੂੰ। ਜਥੇਦਾਰ ਸਾਹਿਬ ਇਹਨਾਂ ਸਾਰੀਆਂ ਗੱਲਾਂ ਤੇ ਬੋਲਦੇ, ਜਥੇਦਾਰ ਸਾਹਿਬ ਸਵਾਲਾਂ ਦੇ ਜਵਾਬ ਦੇ ਦੇਣ। ਮੈਂ ਫੇਰ ਕਹਿ ਰਿਹਾ, ਪੇਚਾਂ ਵਾਲੀਆਂ ਪੱਗਾਂ ਬੰਨ੍ਹ ਕੇ ਸੋਹਣੀਆਂ ਤੁਸੀਂ ਆਪਣੇ ਆਪ ਨੂੰ ਬਹੁਤ ਦੁੱਧ ਧੋਤੇ ਤੇ ਆਪਣੇ ਬ੍ਰਹਮ ਗਿਆਨੀ ਸਾਬਤ ਨਾ ਕਰੋ। 18 ਦਸੰਬਰ ਕਿੰਨੀ ਵਾਰੀ ਲੰਘਿਆ? 18 ਦਸੰਬਰ 21, 18 ਦਸੰਬਰ 22, 18 ਦਸੰਬਰ 23, 18 ਦਸੰਬਰ 24।
ਜੀ।
ਅੱਜ ਦਸੰਬਰ ਦੀ 11 ਤਰੀਕ ਆ। ਜਥੇਦਾਰ ਸਾਹਿਬ, ਤੁਸੀਂ ਕਹਿੰਦੇ ਜੇ ਸਿੱਖ ਧਰਮ 'ਚ ਦਖਲ ਆ, ਜਿਹੜਾ ਬੰਦਾ ਜੰਗਲਾ ਟੱਪ ਕੇ ਕਿਰਪਾਨ ਫੜ ਕੇ ਬੇਅਦਬੀ ਕਰਨ ਲੱਗਾ ਸੀਗਾ, ਉਹਦੇ ਬਾਰੇ ਤੁਹਾਡੀ ਕਦੀ ਜ਼ਬਾਨ ਖੁੱਲੀ ਆ? ਤੁਹਾਡੇ ਬੁੱਲਾਂ ਤੇ ਦਹੀਂ ਕਿਉਂ ਜੰਮਿਆ ਪਿਆ? ਪੰਜਾਬ ਦੇ ਲੋਕਾਂ ਨੂੰ, ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ, ਸਾਰੇ ਭਾਈਚਾਰਿਆਂ ਦੇ ਲੋਕ, ਸਾਰੀਆਂ ਸਟੇਟਾਂ ਦੇ ਲੋਕ, ਉਹਨਾਂ ਲੋਕਾਂ ਨੂੰ ਇਸ ਗੱਲ ਦਾ ਸੰਗਿਆਨ ਲੈ ਕੇ ਦੱਸੋ, ਤੁਸੀਂ ਉਸ ਬੇਅਦਬੀ ਵਾਸਤੇ ਤੁਸੀਂ ਕੀ ਕੀਤਾ? ਤੁਸੀਂ ਕੀ amritsar ਦੇ ਪੁਲਿਸ ਕਮਿਸ਼ਨਰ ਨਾਲ ਕੀ ਪੱਤਰ ਵਿਵਹਾਰ ਕੀਤਾ? ਮੈਂ ਤੇ ਗੱਲਾਂ ਉਹ ਬੋਲੂੰਗਾ ਜਿਹੜੀਆਂ ਜਥੇਦਾਰ ਸਾਹਿਬ ਮੁੜ ਕੇ ਮੈਨੂੰ ਮੇਰੇ ਮਗਰ ਬੰਦੇ ਲਾਉਣਗੇ। ਲੋਕਾਂ ਦੇ ਸਵਾਲਾਂ ਦਾ ਜਵਾਬ ਤੇ ਦਿਓ।
ਵਡਾਲਾ ਸਾਹਿਬ ਵਡਾਲਾ ਸਾਹਿਬ ਨੇ ਸੰਧਵਾਂ ਸਾਹਿਬ ਦੇ ਮੂੰਹ ਤੇ ਇਹ ਗੱਲ ਕਹੀ ਹੈ ਵੀ ਜੇ ਭਾਈ ਹੁਣ ਇਹ ਕੀਤੀ ਆ FIR ਦਰਜ ਤੇ ਇਹਨੂੰ ਕੀ ਉਹਨੂੰ ਕਵਾਂਗੇ, ਪ੍ਰੈਕਟੀਕਲ ਵੀ ਕਰਕੇ ਦਿਖਾਇਓ।
ਵੇਖੋ, ਸੰਧਵਾਂ ਸਾਹਿਬ ਨੂੰ ਕੁਝ ਕਹਿਣ ਦਾ ਫਾਇਦਾ ਨਹੀਂ। ਉਹਨਾਂ ਦੇ ਹਲਕੇ ਦੇ ਕਈ ਬੰਦੇ ਉਹਨਾਂ ਦੇ ਕਈ ਚੀਜ਼ਾਂ ਦੇ ਖਿਲਾਫ ਬੋਲਦੇ ਆ, ਸੁਣਦਾ ਮੈਂ।
ਕੀ ਲੱਗਦਾ ਵੀ ਸਰਕਾਰ ਹੁਣ ਇਹ ਜਿਹੜਾ ਇਨਸਾਫ ਮਿਲਣ ਦੀ ਆਸ ਸੀ ਉਹ 'ਤੇ ਖਰੀ ਉਤਰੂਗੀ?
ਚਲੋ ਸਰਕਾਰ, ਜਿਸ ਤਰ੍ਹਾਂ ਸਰਕਾਰ ਉਦੋਂ ਆਉਂਦੀ ਸੀ, ਕੇਜਰੀਵਾਲ ਸਾਹਿਬ ਕਹਿੰਦੇ ਸੀ ਬੇਅਦਬੀ ਦਾ 1 ਮਹੀਨੇ 'ਚ ਇਨਸਾਫ ਦਵਾਵਾਂਗੇ।
ਚਲੋ ਦੇਰ ਆਏ ਦਰੁਸਤ ਆਏ, ਇਹ ਵੀ ਮੰਨ ਲਈਏ।
ਮੰਨ ਲਓ। ਸਾਲ ਰਹਿ ਗਿਆ।
ਹਾਂ।
ਮੇਰੀ ਜ਼ਿੰਦਗੀ ਉਦੋਂ ਤੱਕ ਰਹੀ, ਵੇਖਾਂਗੇ।
ਹਾਂ। ਹਾਂ।
ਫਿਰ ਨਹੀਂ ਤਾਂ ਜਨਤਾ ਦੀ ਕਚਹਿਰੀ 'ਚ ਜਾ ਕੇ ਸਵਾਲ ਕਰਾਂਗੇ।
ਜੀ।
ਦੂਜੀ ਗੱਲ, ਜੇ ਸੰਧਵਾਂ ਸਾਹਿਬ ਇੰਨੇ ਸੁਹਿਰਦ ਆ ਪੰਜਾਬ ਵਾਸਤੇ, ਮੌੜ ਮੰਡੀ ਬੰਬ ਬਲਾਸਟ ਆ, ਉਹਦੀ ਫਾਈਲ ਜੰਮੀ ਪਈ ਉਦੋਂ ਦੀ।
ਹਾਂ। ਹਾਂ। ਹਾਂ।
ਉਹਦੇ 'ਚ ਮੈਨੂੰ ਪਤਾ ਕੌਣ ਕੌਣ ਇਨਵੋਲਵ ਹੈ। ਪੰਜਾਬ ਸਰਕਾਰ ਨੂੰ ਮੌੜ ਬੰਬ ਬਲਾਸਟ ਦੇ ਵਿੱਚ ਕਾਰਵਾਈ ਕਰਨ ਤੋਂ ਕੌਣ ਰੋਕ ਰਿਹਾ? 6 ਬੱਚੇ ਮਰੇ ਸੀ ਉਹਦੇ 'ਚ। ਉਹ ਬੰਬ ਧਮਾਕੇ ਕਰਨ ਵਾਸਤੇ ਉਹ ਗੱਡੀ ਕਿੱਥੋਂ ਆਈ ਸੀ? ਉਹ ਗੱਡੀ ਦੇ ਇੰਜਣ ਦੇ ਉੱਤੇ ਕਿਹੜਾ ਨੰਬਰ ਉੱਕਰਿਆ ਹੋਇਆ?
ਜੀ ਜੀ।
ਉਹ ਗੱਡੀ ਕਿਹਦੇ ਨਾਂ ਤੇ?
ਜੀ।
ਇਹ ਬੜੇ ਸਵਾਲ ਆ ਜਿਹੜੇ ਪੰਜਾਬ ਦੇ ਲੋਕਾਂ ਨੇ ਸਾਰੀਆਂ ਪਾਰਟੀਆਂ ਨੂੰ ਕਰਨੇ। ਮੈਂ ਇੱਕ ਪਾਰਟੀ ਦੀ ਗੱਲ ਨਹੀਂ ਕਰਦਾ। ਹੁਣ ਅਕਾਲੀ ਦਲ ਵੀ ਜੇ ਆਖੇ ਕਿ ਅਸੀਂ 2 ਦਸੰਬਰ ਦੇ ਹੁਕਮਨਾਮੇ ਤੋਂ ਬਾਗੀ ਹੋ ਗਏ, ਮੁੜ ਕੇ ਕਹਿੰਦੇ ਨਹੀਂ ਨਹੀਂ ਮੈਂ ਤਾਂ ਐਵੇਂ ਕਹਿ ਦਿੱਤਾ ਸੀਗਾ, ਕੋਈ ਗੱਲ ਨਹੀਂ। ਤੇ ਜੇ ਤੁਸੀਂ ਸਮਝੋ ਤੁਹਾਡਾ ਗ੍ਰਾਫ ਅਪ ਹੋ ਗਿਆ, ਤੁਹਾਨੂੰ ਲੋਕਾਂ ਨੇ ਵੋਟਾਂ ਪਾਤੀਆਂ, ਤੁਹਾਡੀ ਸਰਕਾਰ ਇਹਨਾਂ ਗੱਲਾਂ ਨਾਲ ਆ ਜੂਗੀ।
ਨਹੀਂ, ਮੈਂ ਇਹ ਗੱਲ ਕਹਿ ਰਿਹਾ ਵੀ ਕੀ ਆਸ ਹੈਗੀ ਆ ਵੀ ਉਹ ਉਸ ਪਾਸੇ ਨੂੰ ਸਰਕਾਰ ਨੇ ਕਦਮ ਪੁੱਟਿਆ?
ਸਾਰਾ ਆਸ ਰੱਖ ਲੈਣ 'ਚ ਕੋਈ ਹਰਜ ਨਹੀਂ, ਪੰਜਾਬੀ ਤੇ ਆਸ ਤੇ ਜੀਂਦੇ ਆ। ਆਸ ਹੀ ਰੱਖ ਰਹੇ ਆ। ਕੈਪਟਨ ਸਾਹਿਬ ਨੇ ਵੀ ਮੱਥੇ ਤੇ ਗੁਟਕਾ ਲਾ ਕੇ ਕਿਹਾ ਮੈਂ ਦਮਦਮਾ ਸਾਹਿਬ ਦੇ ਸਾਹਮਣੇ ਆ, ਮੈਂ ਕਰ ਦੂੰ, ਲੱਕ ਤੋੜ ਦੂੰ। ਕਿੰਨੀਆਂ ਡਿਸਟਿਲਰੀਆਂ, ਉਹਨਾਂ ਚੋਂ ਪਰ ਮੰਥ ਹਫ਼ਤੇ ਦੇ ਹਿਸਾਬ ਨਾਲ ਕਿੰਨੇ ਪੈਸੇ ਆਉਂਦੇ ਰਹੇ? ਮੱਥੇ ਤੇ ਗੁਟਕਾ ਲਾਉਣ ਵਾਲੇ ਕੈਪਟਨ ਸਾਹਿਬ ਦੱਸ ਦੇਣ, ਹੋਣ ਵਾਲੇ CM ਸਾਹਿਬ ਦੱਸ ਦੇਣ, ਹੋਣ ਵਾਲੇ ਸਾਡੇ ਜਿਹੜੇ ਆਬਕਾਰੀ ਮੰਤਰੀ ਉਹ ਦੱਸ ਦੇਣ।
ਕੇਜਰੀਵਾਲ ਸਾਹਿਬ ਕਹਿੰਦੇ ਸੀ ਨਾ, 20,000 ਕਰੋੜ ਤੇ ਇੱਧਰੋਂ ਆ ਜਾਣਾ, 15,000 ਕਰੋੜ ਮੈਂ ਇੱਧਰੋਂ ਕੱਢ ਲੈਣਾ।
ਜੀ।
ਉਹ ਲੋਕੀ ਤਾਂ ਜਵਾਬ ਮੰਗਦੇ ਆ ਨਾ।
ਬਿਲਕੁਲ।
ਲੋਕਾਂ ਨੂੰ, ਕੁਝ ਲੋਕਾਂ ਨੂੰ ਕੁਝ ਸਮੇਂ ਲਈ ਗੁੰਮਰਾਹ ਕੀਤਾ ਜਾ ਸਕਦਾ, ਸਾਰੇ ਲੋਕਾਂ ਨੂੰ ਹਮੇਸ਼ਾ ਲਈ ਗੁੰਮਰਾਹ ਨਹੀਂ ਕੀਤਾ ਜਾ ਮੇਰੀ ਸੋਚ।
ਜੀ। ਜੀ ਜੀ ਚਲੋ, ਬਹੁਤ ਬਹੁਤ ਧੰਨਵਾਦ ਜੀ ਗੱਲ।
ਸ਼ੁਕਰੀਆ ਸਰ।
ਸੋ ਇਹ ਸਨ ਭਾਈ ਸਾਹਿਬ ਭਾਈ ਸੁਖਦੀਪ ਸਿੰਘ ਜੀ, ਜਿਨ੍ਹਾਂ ਦੇ ਨਾਲ ਆਪਾਂ ਦੋ ਵਿਸ਼ੇ ਅੱਜ ਵਿਚਾਰੇ ਨੇ। ਇੱਕ ਤਾਂ ਜੋ 328 ਸਰੂਪ ਤੇ FIR ਜਿਹੜੀ ਸਰਕਾਰ ਵੱਲੋਂ ਦਰਜ ਕੀਤੀ ਗਈ ਹੈ, ਤੇ ਦੂਸਰਾ ਵਿਸ਼ਾ ਸੀ ਕਿ ਕਾਂਗਰਸ ਜਿਹੜੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਦਾ ਆਧਾਰ ਕੀ ਹੋਊਗਾ ਤੇ ਜਿਹੜਾ ਕਾਂਗਰਸ ਦੇ ਵਿੱਚ ਹੁਣ ਖਲਾਰਾ ਪਿਆ ਹੈ ਇਹਨੂੰ ਕੌਣ ਸਮੇਟ ਸਕਦਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਧੰਨਵਾਦ।